ਹੱਥ ਕਰ, ਖੱਬਾ ਹੱਥ ਕਰ ਦੂਜਾ। ਪਹਿਲਾਂ ਤੇਰੀ ਉਂਗਲੀ ਛੋਟੀ, ਦੂਜਾ ਹੱਥ ਕਰ। ਇਹ ਵੱਢੀ ਵੀ ਉਂਗਲ ਦੂਜੀ?
ਇਹ ਤਾਂ ਕਰੰਟ ਲੱਗ ਗਿਆ।
ਅੱਛਾ, ਕਰੰਟ ਲੱਗ ਗਿਆ, ਕੱਟ ਲੱਗ ਗਿਆ?
ਹੋਰ ਕਰੰਟ ਲੱਗ ਗਿਆ ਖਾ।
ਕਰੰਟ ਲੱਗ ਗਿਆ ਸਰ, ਕਰੰਟ।
ਬੀਬੀ ਕਿੱਧਰ ਗਈ?
ਕਿੰਨੇ, ਚਾਰ ਜਵਾਕ ਆ ਤੇਰੇ?
ਤਿੰਨ, ਦੋ ਕਾਕੇ।
ਮਰਿਆ ਤਾਂ ਨਹੀਂ ਕੋਈ?
ਮਰੀ ਵੀ ਆ, ਦੋ ਮਰੇ ਵੀ ਆ।
ਮਰੀ ਵੀ ਆ, ਬਸ ਤਾਂ ਹੀ ਕਹਿਣਾ।
ਆਹੋ, ਦੋ ਮਰੀ ਵੀ।
ਠੀਕ ਆ। ਵੱਡਾ ਮੁੰਡਾ ਦਾਰੂ ਪੀਂਦਾ ਤੇਰਾ?
ਹਾਂ, ਦਾਰੂ ਪੀਂਦਾ, ਫਿਰ ਮੱਥਾ ਟੇਕਣਾ ਉਹ ਪਾਊਗਾ ਬਾਬੇ ਨੂੰ।
ਅੱਛਾ। ਤੂੰ ਦੋਨਾਂ ਨਾਲ ਦਿਨ ਚੜ੍ਹਨ ਤੋਂ ਪਹਿਲਾਂ ਕਲੇਸ਼ ਕਰਦੀ ਆ?
ਹਾਂ, ਦੋਨੇ ਟਾਈਮ। ਉਦੋਂ ਰਾਤ ਦੇ, ਉਦੋਂ ਰਾਤ ਤੜਕੇ।
ਛੋਟਾ ਮੁੰਡਾ ਹੋਰ ਨਸ਼ੇ ਕਰਦਾ, ਦਾਰੂ ਨਹੀਂ ਪੀਂਦਾ ਨਾ ਉਹ?
ਹਾਂ।
ਹਨਾ?
ਹਾਂ।
ਦਾਰੂ ਤਾਂ ਨਹੀਂ ਪੀਂਦਾ?
ਨਾ।
ਸਹੀ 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 ਦੱਸੀ, ਨਹੀਂ ਪਤਾ।
ਨਾ, ਉਹ ਦੂਜਾ ਜਿਵੇਂ ਦਾਰੂ ਪੀਂਦਾ, ਉਹ ਮੈਂ ਛੋਟਾ ਉਸ ਦਾਰੂ ਪੀਂਦਾ ਨਹੀਂ, ਸੁੱਕਾ ਪੀਂਦਾ।
ਛੋਟਾ ਦਾਰੂ ਨਹੀਂ ਪੀਂਦਾ? ਸੁੱਕਾ ਨਸ਼ਾ ਕਰਦਾ।
ਹਾਂ।
ਸੁੱਕਾ ਪੀਂਦਾ।
ਗਲਾ ਨਹੀਂ ਦਿੰਦਾ।
ਵਿੱਚ ਕੌਣ ਮੂਤਦਾ ਤੁਹਾਡੇ ਪਰਿਵਾਰ ਚੋਂ?
ਰਾਜੀ ਤੇ ਬਹਿ ਕੇ ਮੂਤਦਾ ਸੀ, ਤਾਂ ਭਾਈ ਮੂਤਦੇ ਆ।
ਸੀਤਾ ਦੇ ਵਿੱਚ? ਹਾਂ, ਠੀਕ ਹੈ।
ਆਈ ਲੀੜੇ ਚੱਕਣ ਲੱਗੀ, ਮੇਰਾ ਮੂੰਹ ਤਾਂ ਹੱਕ ਤੇ ਤੱਤੀ ਜਿਹੀ ਲੱਗੀ ਹੈ।
ਚੱਲ ਲਿਆ 10 ਰੁਪਏ।
10 ਰੁਪਏ ਤਾਂ ਕਰ, 10 ਰੁਪਏ ਦੇਵਾਂਗੇ ਜੇ ਸਹੀ ਗੱਲ ਕਰਿਆ ਨਾ, ਮੈਂ ਮੂੰਹ ਧੋਂਦਾ ਉਹ ਦੱਸ ਦੇਣਾ।
ਸਹੀ ਗੱਲ ਕਰੀ ਨਾ ਮੈਂ?
ਹਾਂ।
ਗੱਲਾਂ ਸਹੀ ਦੱਸੀਆਂ ਮੈਂ।
ਆ ਪਰਚੀ ਛਪਾ।
ਕਾਹਦੀ ਪਰਚੀ? ਤੂੰ 10 ਰੁਪਏ ਕੱਢ ਤੂੰ।
10 ਰੁਪਏ ਦੇਵਾਂਗੇ।
ਆਹ ਤੂੰ ਪਰਚੀ ਬਾਹਲੀ ਮਹਿੰਗੀ ਦਿੱਤੀ ਇਹਨੇ।
ਕਿੱਧਰ ਗਈ ਮੰਮੀ? ਕੱਲ ਨੂੰ ਕਹਿੰਦੇ ਆ।
ਰਿਸ਼ਤੇਦਾਰੀ ਚ ਗਈ ਆ।
ਕਲੇਸ਼ ਹੋਣੋਂ ਹਟ ਜੂ, ਮੈਂ ਤੈਨੂੰ ਸਮਾਨ ਲਿਖ ਕੇ ਦਊਂ, ਸੂਏ ਚ ਪਾਈਂ ਚੰਗਾ ਉਹ।
ਚੰਗਾ।
ਚੰਗਾ।
ਚੰਗਾ। ਮੇਰਾ
ਜੇ ਸੂਏ ਚ ਨਹੀਂ ਪਾਉਣ ਦਾ ਟਾਈਮ ਲੱਗਦਾ ਤਾਂ ਇੱਥੇ ਫੜਾ ਜੀਂ, ਮੈਂ ਪਾਇਆ ਹੂੰ।
ਚੰਗਾ।
ਤੈਨੂੰ ਸਮਾਨ ਦਊਂ, ਚੰਗਾ। ਠੀਕ ਆ। ਰਾਜੀ ਖੁਸ਼ੀ ਰਹਿ, ਕਲੇਸ਼ ਨਹੀਂ ਕਰਨਾ ਕੱਲ੍ਹ ਤੋਂ, ਚੰਗਾ।
ਚੰਗਾ।
ਕੱਟ।
ਉਹਨਾਂ।